ਦਸ ਸਾਲ ਦਾ ਸੀਗਾ ਭਈਆ ਜਦੋਂ ਪਰਿਵਾਰ ਨੇ ਉਸ ਭਈਏ ਨੂੰ ਆਪਦੇ ਘਰੇ ਰੱਖ ਲਿਆ, ਉਹਨੂੰ ਪੁੱਤਾਂ ਤਰ੍ਹਾਂ ਪਾਲਿਆ, ਕਦੀ ਉਹਦੇ ਨਾਲ ਕਿਸੇ ਗੱਲ ਦਾ ਫਰਕ ਨਹੀਂ ਸੀ ਕੀਤਾ। ਜਦੋਂ ਉਹ ਭਈਆ ਪੱਚੀ ਸਾਲ ਦਾ ਹੋਇਆ ਤੇ ਉਹਨੇ ਸਾਰੇ ਪਰਿਵਾਰ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਉਸ ਘਰ ਦੇ ਵਿੱਚੋਂ ਪੰਦਰਾਂ ਲੱਖ ਰੁਪਈਆ ਤੇ ਡੇਢ ਕਿਲੋ ਸੋਨਾ ਲੈ ਕੇ ਉਹ ਭੱਜ ਗਿਆ। ਫਿਰ ਉਹ ਭਈਆ ਕਿਵੇਂ ਫੜਿਆ ਗਿਆ, ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋ ਜਾਓਗੇ, ਤੇ ਉਸ ਤੋਂ ਬਾਅਦ ਉਹਦਾ ਕੀ ਬਣਿਆ ਇਹ ਵੀ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਇਹ ਘਟਨਾ ਆ, ਇਹ ਘਟਨਾ ਸੰਨ ਉੱਨੀ ਸੌ ਅਠਾਨਵੇਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਵਾਪਰਦੀ ਹੈ। ਇੱਕ ਪਰਿਵਾਰ ਹੁੰਦਾ, ਸੁਨਿਆਰਾ ਪਰਿਵਾਰ ਹੁੰਦਾ, ਸਿੱਖ ਸੁਨਿਆਰੇ ਹੁੰਦੇ ਆ, ਬਹੁਤ ਅਮੀਰ ਹੁੰਦੇ ਆ। ਉਹਨਾਂ ਦੀ ਜਿਹੜੀ ਕੋਠੀ ਹੁੰਦੀ ਆ ਉਹ ਵੀ ਬਹੁਤ ਸ਼ਾਨਦਾਰ ਬਣੀ ਹੁੰਦੀ ਆ। ਤਾਂ ਘਰ ਦੇ ਵਿੱਚ ਉਹ ਦੋਨੇ ਬਜ਼ੁਰਗ ਰਹਿੰਦੇ ਸੀਗੇ, ਮੀਆਂ ਬੀਬੀ। ਜਿਹੜਾ ਉਹਨਾਂ ਦਾ ਬੇਟਾ ਸੀਗਾ, ਉਹਨਾਂ ਦਾ ਬੇਟਾ ਕੈਨੇਡਾ ਦਾ ਸਿਟੀਜ਼ਨ ਸੀਗਾ। ਬੇਟੇ ਦਾ ਸਾਰਾ ਪਰਿਵਾਰ ਕੈਨੇਡਾ ਦੇ ਵਿੱਚ ਰਹਿੰਦਾ ਸੀਗਾ ਤੇ ਉਹ ਜਿਹੜਾ ਬਜ਼ੁਰਗ ਜੋੜਾ ਸੀਗਾ ਮੀਆਂ ਬੀਬੀ, ਉਹ ਦੋਵੇਂ ਜਣੇ ਅੰਮ੍ਰਿਤਸਰ ਦੇ ਵਿੱਚ ਆਪਦੀ ਕੋਠੀ ਦੇ ਵਿੱਚ ਰਹਿੰਦੇ ਸਨ। ਤਾਂ ਉਸ ਤੋਂ ਬਾਅਦ ਉਹਨਾਂ ਨੇ ਘਰ ਦੇ ਵਿੱਚ ਕੋਈ ਨੌਕਰ ਰੱਖਣਾ ਹੁੰਦਾ, ਤਾਂ ਉਹਨਾਂ ਦੀ ਕਲੋਨੀ ਦੇ ਵਿੱਚ ਇੱਕ ਹੋਰ ਭਈਆ ਰਹਿੰਦਾ ਹੁੰਦਾ। ਉਹ ਉਸ ਬਜ਼ੁਰਗ ਜੋੜੇ ਨੂੰ ਦਸ ਕੁ ਸਾਲ ਦਾ ਇੱਕ ਜਵਾਕ ਲਿਆ ਕੇ ਦੇ ਦਿੰਦਾ। ਉਹ ਦਸ ਸਾਲ ਦਾ ਸੀਗਾ, ਉਸ ਬਜ਼ੁਰਗ ਜੋੜੇ ਨੇ ਉਸ ਭਈਏ ਨੂੰ ਘਰੇ ਰੱਖ ਲਿਆ। ਹੁਣ ਬਜ਼ੁਰਗ ਜੋੜੇ ਦੇ ਜਿਹੜੇ ਪੋਤਰੇ ਪੋਤਰੀਆਂ ਸੀਗੀਆਂ, ਨੌ ਸੀ, ਪੁੱਤ ਸੀ, ਉਹਦਾ ਕੈਨੇਡਾ ਰਹਿੰਦਾ ਸੀਗਾ। ਹੁਣ ਘਰ ਦੇ ਵਿੱਚ ਕੋਈ ਜਵਾਕ ਨਹੀਂ ਸੀ, ਦੋਵੇਂ ਵਿਚਾਰੇ ਇਕੱਲੇ ਸੀਗੇ। ਤਾਂ ਹੁਣ ਉਹ ਭਈਆ ਦਸ ਸਾਲਾਂ ਦਾ ਸੀ, ਉਹ ਵੀ ਜਵਾਕ ਹੀ ਸੀਗਾ। ਤਾਂ ਉਸ ਬਜ਼ੁਰਗ ਜੋੜੇ ਦਾ ਉਹਦੇ ਨਾਲ ਬਹੁਤ ਜ਼ਿਆਦਾ ਮੋਹ ਪਿਆਰ ਪੈ ਜਾਂਦਾ। ਉਹ ਬਜ਼ੁਰਗ ਜੋੜਾ ਉਸ ਭਈਏ ਨੂੰ ਆਪਦਾ ਪੁੱਤ ਬਣਾ ਲੈਂਦੇ ਆ। ਹੁਣ ਉਹ ਘਰੇ ਰਹਿੰਦਾ ਸੀਗਾ, ਪੋਚਾ ਵੀ ਲਾਉਂਦਾ ਸੀਗਾ, ਬਾਹਰੋਂ ਸਬਜ਼ੀ ਵੀ ਬਾਜ਼ਾਰ ਚੋਂ ਲੈ ਕੇ ਆਉਂਦਾ ਸੀਗਾ। ਚਲੋ ਜੀ, ਹੌਲੀ ਹੌਲੀ ਉਹ ਭਈਆ ਥੋੜ੍ਹਾ ਜਿਹਾ ਵੱਡਾ ਹੋਇਆ, ਉਹਨਾਂ ਕੋਲੇ ਗੱਡੀ ਹੈਗੀ ਸੀ, ਉਹਨੇ ਉਹ ਗੱਡੀ ਵੀ ਚਲਾਉਣੀ ਸਿੱਖ ਲਈ। ਜਦੋਂ ਬਜ਼ੁਰਗ ਜੋੜੇ ਨੇ ਕਿਸੇ ਰਿਸ਼ਤੇ ਦੇ ਵਿੱਚ ਜਾਇਆ ਕਰਨਾ ਤਾਂ ਉਹ ਭਈਏ ਨੇ ਉਹਨਾਂ ਨੂੰ ਗੱਡੀ 'ਚ ਬਿਠਾ ਕੇ ਨਾਲ ਲੈ ਜਾਇਆ ਕਰਨਾ। ਉਸ ਭਈਏ ਨੂੰ ਉਹ ਲੀੜੇ ਕੱਪੜੇ ਇੰਨੇ ਕੁ ਵਧੀਆ ਦਵਾਉਂਦੇ ਸੀਗੇ ਕਿ ਆਮ ਬੰਦੇ ਨੂੰ ਵੇਖ ਕੇ ਇਹ ਜੱਜਮੈਂਟ ਨਹੀਂ ਸੀ ਹੁੰਦੀ ਕਿ ਇਹ ਇਹਨਾਂ ਨੇ ਨੌਕਰ ਰੱਖਿਆ ਜਾਂ ਇਹ ਇਹਨਾਂ ਦਾ ਬੇਟਾ ਆ। ਇਸ ਤੋਂ ਇਲਾਵਾ ਜੇ ਉਸ ਭਈਏ ਦੇ ਪਿਛਲੇ ਪਰਿਵਾਰ ਨੂੰ ਕੋਈ ਪੈਸੇ ਧੇਲੇ ਦੀ ਲੋੜ ਪੈਂਦੀ ਸੀ, ਐਮਰਜੈਂਸੀ ਪੰਜ ਛੇ ਹਜ਼ਾਰ ਰੁਪਏ, ਤਾਂ ਉਹ ਵੀ ਉਹਨੂੰ ਐਕਸਟਰਾ ਉਹ ਦੇ ਦਿੰਦੇ ਸੀਗੇ। ਉਹਨੂੰ ਨਾ ਨਹੀਂ ਸੀ ਕਰਦੇ, ਕਿਉਂਕਿ ਉਸ ਬਜ਼ੁਰਗ ਜੋੜੇ ਦਾ ਉਹਦੇ ਨਾਲ ਪਿਆਰ ਬਹੁਤ ਪਿਆ ਹੋਇਆ ਸੀਗਾ, ਉਹ ਉਹਨੂੰ ਪੁੱਤ ਹੀ ਸਮਝਦੇ ਸੀਗੇ। ਚਲੋ ਜੀ, ਹੌਲੀ ਹੌਲੀ ਸਮਾਂ ਲੰਘਦਾ ਜਾਂਦਾ, ਜਿਹੜਾ ਭਈਆ ਹੁੰਦਾ ਉਹ ਵੀ ਗੱਭਰੂ ਜਵਾਨ ਹੋ ਜਾਂਦਾ, ਚੌਵੀ ਪੱਚੀ ਸਾਲ ਦਾ ਹੋ ਜਾਂਦਾ। ਹੁਣ ਤੁਸੀਂ ਇਹ ਸੋਚੋ ਕਿ ਉਹ ਭਈਆ ਦਸ ਸਾਲ ਦਾ ਸੀਗਾ ਜਦੋਂ ਉਸ ਪਰਿਵਾਰ ਦੇ ਘਰੇ ਆਇਆ ਤੇ ਹੁਣ ਉਹ ਪੱਚੀ ਸਾਲ ਦਾ ਹੋ ਚੁੱਕਿਆ। ਪੰਦਰਾਂ ਸਾਲਾਂ ਦੇ ਵਿੱਚ ਤੁਸੀਂ ਇਹ ਸੋਚੋ ਕਿ ਉਹ ਭਈਆ ਉਸ ਘਰ ਦਾ ਕਿੰਨਾ ਕੁ ਭੇਤੀ ਹੋ ਗਿਆ ਹੋਊਗਾ, ਕਿਉਂਕਿ ਜੇ ਕੋਈ ਬੰਦਾ ਕਿਸੇ ਦੇ ਘਰੇ ਪੰਜ ਦਿਨ ਵੀ ਰਹਿ ਆਵੇ ਤਾਂ ਉਸ ਘਰ ਦਾ ਭੇਤ ਪਾ ਲੈਂਦਾ। ਤੇ ਉਸ ਭਈਏ ਨੇ ਉਸ ਘਰ ਦੇ ਵਿੱਚ ਪੰਦਰਾਂ ਸਾਲ ਗੁਜ਼ਾਰੇ। ਪੰਦਰਾਂ ਸਾਲਾਂ ਦੇ ਵਿੱਚ ਉਸ ਘਰ ਦੇ ਉਹ ਇੱਕ ਇੰਚ ਇੰਚ ਥਾਂ ਦਾ ਭੇਤੀ ਹੋ ਚੁੱਕਿਆ ਸੀਗਾ ਕਿ ਇਹ ਕਿੱਥੇ ਪੈਸਾ ਧੇਲਾ ਰੱਖਦੇ ਆ, ਕਿੱਥੇ ਇਹਨਾਂ ਦਾ ਸੋਨਾ ਪਿਆ, ਸਭ ਕੁਝ ਉਹਨੂੰ ਏ ਟੂ ਜ਼ੈਡ ਪਤਾ ਸੀਗਾ। ਕਿਉਂਕਿ ਜਦੋਂ ਉਹਨਾਂ ਨੇ ਕੋਈ ਸਬਜ਼ੀ ਮੰਗਾਉਣੀ ਸੀ ਜਾਂ ਕੋਈ ਰਿਸ਼ਤੇਦਾਰ ਆਉਂਦਾ ਸੀ, ਬਾਹਰੋਂ ਸਮਾਨ ਲੈਣ ਜਾਣਾ ਸੀਗਾ, ਤਾਂ ਬਜ਼ੁਰਗ ਜੋੜਾ ਕਹਿੰਦੇ ਸੀ, ਪੁੱਤ ਉੱਥੋਂ ਪੈਸੇ ਪਏ ਚੱਕ ਕੇ ਲੈ ਜਾ। ਉਹ ਆਪੇ ਪੈਸੇ ਚੱਕ ਕੇ ਲੈ ਜਾਂਦਾ ਸੀਗਾ, ਆਪੇ ਚੀਜ਼ਾਂ ਲੈ ਆਉਂਦਾ ਸੀ, ਆਪੇ ਵਾਧੇ ਪੈਸੇ ਲਿਆ ਕੇ ਉੱਥੇ ਰੱਖ ਦਿੰਦਾ ਸੀਗਾ। ਹੁਣ ਉਸ ਭਈਏ ਦੇ ਦਿਮਾਗ 'ਚ ਲਾਲਚ ਕਿੱਥੋਂ ਆਇਆ, ਇਹ ਸੁਣਿਓ। ਜਿੱਥੇ ਉਹ ਬਜ਼ੁਰਗ ਜੋੜਾ ਸੌਂਦਾ ਸੀਗਾ, ਉਸ ਬਜ਼ੁਰਗ ਜੋੜੇ ਦੀ ਕਮਰੇ ਦੇ ਵਿੱਚ ਇੱਕ ਅਲਮਾਰੀ ਸੀ ਤੇ ਅਲਮਾਰੀ ਦੇ ਵਿੱਚ ਇੱਕ ਗੱਲਾ ਇੱਕ ਹੋਰ ਬਣਿਆ ਹੋਇਆ ਸੀ, ਜਿਹਨੂੰ ਆਪਾਂ ਤਿਜੋਰੀ ਵੀ ਕਹਿ ਦਿੰਦੇ ਆ। ਤਾਂ ਇੱਕ ਦਿਨ ਉਸ ਬਜ਼ੁਰਗ ਦੀ ਘਰਵਾਲੀ ਜਿਹੜੀ ਹੁੰਦੀ ਆ, ਉਹ ਉਸ ਤਿਜੋਰੀ ਨੂੰ ਖੋਲ੍ਹ ਕੇ ਬੈਠੀ ਹੁੰਦੀ ਆ, ਕੋਈ ਉਹਦੇ ਚੋਂ ਸਮਾਨ ਰੱਖ ਰਹੀ ਹੋਊਗੀ ਜਾਂ ਚੱਕ ਰਹੀ ਹੋਊ, ਜਾਂ ਉਹ ਵੇਖ ਰਹੀ ਸੀ ਵੀ ਸਾਡਾ ਸਮਾਨ ਸਾਰਾ ਪਿਆ ਹੋਇਆ। ਤਾਂ ਇਹ ਭਈਆ ਅਚਾਨਕ ਚਾਹ ਲੈ ਕੇ ਉਹਨਾਂ ਦੇ ਕਮਰੇ ਦੇ ਵਿੱਚ ਐਂਟਰ ਹੋ ਜਾਂਦਾ। ਜਦੋਂ ਇਹ ਐਂਟਰ ਹੁੰਦਾ ਤਾਂ ਇਹਦਾ ਸਿੱਧਾ ਧਿਆਨ ਉਸ ਤਿਜੋਰੀ ਤੇ ਪੈਂਦਾ ਤੇ ਜਿਹੜੀ ਉਹ ਬਜ਼ੁਰਗ ਔਰਤ ਹੁੰਦੀ ਉਹ ਜਲਦੀ ਜਲਦੀ ਉਸ ਤਿਜੋਰੀ ਨੂੰ ਬੰਦ ਕਰ ਦਿੰਦੀ ਆ। ਹੁਣ ਇਹਦਾ ਧਿਆਨ ਪੈ ਗਿਆ ਕਿ ਹਾਂ, ਉਸ ਤਿਜੋਰੀ ਦੇ ਵਿੱਚ ਸੋਨਾ ਪਿਆ ਹੋਇਆ। ਚਲੋ ਜੀ, ਇਹਨੇ ਸੋਨਾ ਦੇਖ ਲਿਆ, ਉਸ ਬਜ਼ੁਰਗ ਔਰਤ ਨੇ ਜਲਦੀ ਜਲਦੀ ਉਹ ਤਿਜੋਰੀ ਬੰਦ ਕਰਤੀ, ਇਹ ਚਾਹ ਫੜਾ ਕੇ ਵਾਪਸ ਆ ਜਾਂਦਾ। ਉਸ ਤੋਂ ਮਹੀਨੇ ਕੁ ਬਾਅਦ ਕੀ ਹੁੰਦਾ ਹੈ ਕਿ ਜਿਹੜਾ ਉਹਨਾਂ ਦਾ ਬੇਟਾ ਕੈਨੇਡਾ ਦੇ ਵਿੱਚ ਰਹਿੰਦਾ ਹੁੰਦਾ, ਉਹ ਇੰਡੀਆ ਆਉਂਦਾ। ਇੰਡੀਆ ਆ ਕੇ ਉਹਨੇ ਕੋਈ ਪਲਾਟ ਲਿਆ ਹੁੰਦਾ, ਉਸ ਪਲਾਟ ਦੀ ਉਹਨੇ ਰਜਿਸਟਰੀ ਕਰਾਉਣੀ ਹੁੰਦੀ ਹੈ। ਤਾਂ ਉਹ ਇਸ ਭਈਏ ਨੂੰ ਨਾਲ ਲੈ ਕੇ ਬੈਂਕ ਜਾਂਦਾ ਤੇ ਬੈਂਕ ਚੋਂ ਪੰਦਰਾਂ ਲੱਖ ਰੁਪਈਆ ਕਢਾ ਕੇ ਲਿਆਉਂਦੇ ਆ ਤੇ ਉਹਦੀ ਉਹਨਾਂ ਨੇ ਰਜਿਸਟਰੀ ਕਰਾਉਣੀ ਹੁੰਦੀ ਤੇ ਉਹ ਪੰਦਰਾਂ ਲੱਖ ਰੁਪਈਆ ਵੀ ਲਿਆ ਕੇ ਉਹ ਘਰੇ ਰੱਖ ਦਿੰਦੇ ਆ। ਚਲੋ ਜੀ, ਕਿਸੇ ਕਾਰਨ ਨੂੰ ਲੈ ਕੇ ਉਹ ਰਜਿਸਟਰੀ ਪੰਦਰਾਂ ਦਿਨ ਹੋਰ ਲੇਟ ਹੋ ਜਾਂਦੀ ਹੈ। ਚਲੋ ਜੀ, ਹੁਣ ਪੈਸੇ ਘਰੇ ਪਏ ਸੀਗੇ। ਜਿਹੜਾ ਉਹਨਾਂ ਦਾ ਬੇਟਾ ਸੀਗਾ, ਉਹ ਖੰਡ ਦਾ ਵਪਾਰ ਕਰਦਾ ਸੀ, ਉਹਦਾ ਖੰਡ ਦਾ ਬਹੁਤ ਵੱਡਾ ਬਿਜ਼ਨਸ ਸੀਗਾ ਤੇ ਉਸ ਬਿਜ਼ਨਸ ਲਈ ਉਹ ਕੈਨੇਡਾ ਤੋਂ ਇੰਡੀਆ ਵੀ ਆਉਂਦਾ ਸੀ ਤੇ ਇੰਡੀਆ ਤੋਂ ਪਾਕਿਸਤਾਨ ਵੀ ਜਾਂਦਾ ਸੀਗਾ। ਚਲੋ ਜੀ, ਹੁਣ ਜਦੋਂ ਉਸ ਰਜਿਸਟਰੀ ਦੇ ਵਿੱਚ ਪੰਦਰਾਂ ਦਿਨਾਂ ਦਾ ਗੈਪ ਪੈ ਗਿਆ ਤਾਂ ਉਹ ਉਸ ਖੰਡ ਦੇ ਬਿਜ਼ਨਸ ਦੇ ਸਿਲਸਿਲੇ ਨੂੰ ਲੈ ਕੇ ਪਾਕਿਸਤਾਨ ਚਲਾ ਜਾਂਦਾ। ਹੁਣ ਭਈਏ ਦਾ ਦਿਮਾਗ ਖਰਾਬ ਹੋ ਗਿਆ ਵੀ ਇੱਕ ਤਾਂ ਇਹਨਾਂ ਦੀ ਤਿਜੋਰੀ 'ਚ ਸੋਨਾ ਬਹੁਤ ਪਿਆ ਤੇ ਇੱਕ ਘਰ ਦੇ ਵਿੱਚ ਪੰਦਰਾਂ ਲੱਖ ਰੁਪਈਆ ਆਇਆ ਹੋਇਆ, ਵੀ ਕਿਉਂ ਨਾ ਹੁਣ ਮੈਂ ਇਸ ਮੌਕੇ ਦਾ ਫਾਇਦਾ ਚੱਕ ਲਾਂ। ਚਲੋ ਜੀ, ਭਈਏ ਦੇ ਦਿਮਾਗ 'ਚ ਲਾਲਚ ਆ ਗਿਆ ਵੀ ਹੁਣ ਮੈਂ ਗੇਮ ਪਾ ਲਾਂ, ਵੀ ਮੈਂ ਇਹ ਸਾਰਾ ਪੈਸਾ ਧੇਲਾ ਲੈ ਕੇ ਨਿਕਲ ਜੂੰਗਾ ਤੇ ਮੈਂ ਤਾਂ ਰਾਜਾ ਬਣ ਜੂੰਗਾ। ਚਲੋ ਜੀ, ਉਸ ਤੋਂ ਬਾਅਦ ਭਈਏ ਨੇ ਕੀ ਕੀਤਾ, ਸ਼ਾਮ ਦੇ ਜਦੋਂ ਚਾਰ ਪੰਜ ਵੱਜਦੇ ਆ ਤੇ ਜਿਹੜੇ ਭਈਏ ਨੇ ਉਹਨੂੰ ਲਿਆ ਕੇ ਉੱਥੇ ਰਖਾਇਆ ਹੁੰਦਾ ਉਹਨਾਂ ਦੇ ਨਾਲ, ਉਸ ਭਈਏ ਦੇ ਕੋਲ ਜਾਂਦਾ। ਉਹਨੂੰ ਕਹਿੰਦਾ ਵੀ ਐਂ ਕਰ, ਆਪਾਂ ਸ਼ਾਮ ਨੂੰ ਅੱਜ ਪਾਰਟੀ ਕਰਾਂਗੇ ਤੇ ਤੂੰ ਮੇਰੇ ਕੋਲੇ ਜ਼ਰੂਰ ਆਈਂ। ਚਲੋ ਜੀ, ਜਦੋਂ ਉਸ ਭਈਏ ਨੂੰ ਕਹਿ ਆਉਂਦਾ ਤਾਂ ਉਹ ਰਾਤ ਨੂੰ ਅੱਠ ਵਜੇ ਦੇ ਕਰੀਬ ਇੱਥੇ ਆ ਜਾਂਦਾ ਇਹਦੇ ਕੋਲੇ ਘਰੇ। ਚਲੋ ਜੀ, ਦੋਨੇ ਜਣੇ ਕਿਚਨ 'ਚ ਬਹਿ ਜਾਂਦੇ ਆ। ਕਿਚਨ 'ਚ ਬਹਿ ਕੇ ਇਹ ਪੈਗ ਸ਼ੈਗ ਲਾਉਣ ਲੱਗ ਜਾਂਦੇ ਆ। ਜਿਹੜਾ ਬਜ਼ੁਰਗ ਜੋੜਾ ਹੁੰਦਾ, ਉਹ ਰੋਟੀ ਪਾਣੀ ਖਾ ਕੇ ਆਪਦੇ ਕਮਰੇ 'ਚ ਆਰਾਮ ਕਰ ਰਿਹਾ ਹੁੰਦਾ। ਚਲੋ ਜੀ, ਇਹ ਪੈਗ ਲਾਉਂਦੇ ਰਹਿੰਦੇ ਆ, ਲਾਉਂਦੇ ਰਹਿੰਦੇ, ਜਦੋਂ ਦਸ ਕੁ ਰਾਤ ਦੇ ਵੱਜ ਜਾਂਦੇ ਆ, ਇਹਨਾਂ ਨੇ ਤਿੰਨ ਚਾਰ ਚਾਰ ਪੈਗ ਲਾ ਲਏ ਗੱਲਾਂ ਬਾਤਾਂ ਕਰਦਿਆਂ ਨੇ, ਤਾਂ ਉਦੋਂ ਇਹ ਭਈਆ ਦੂਜੇ ਭਈਏ ਨੂੰ ਦੱਸਦਾ ਕਿ ਅੱਜ ਆਪਾਂ ਇਹ ਬਜ਼ੁਰਗ ਜੋੜੇ ਨੂੰ ਮਾਰਨਾ ਆ, ਅੱਜ ਇਹਨਾਂ ਦੇ ਘਰੇ ਪੰਦਰਾਂ ਲੱਖ ਰੁਪਈਆ ਆ ਤੇ ਇਹਨਾਂ ਦੇ ਤਿਜੋਰੀ 'ਚ ਸੋਨਾ ਬਹੁਤ ਪਿਆ ਤੇ ਆਪਾਂ ਉਹ ਅੱਧੋ ਅੱਧ ਕਰ ਲਾਂਗੇ, ਤੂੰ ਐ ਕਰ, ਤੂੰ ਮੇਰੇ ਨਾਲ ਮਦਦ ਕਰਾ ਦੇ, ਤੂੰ ਇਹ ਦੋਨਾਂ ਨੂੰ ਮਰਵਾ ਦੇ ਤੇ ਆਪਾਂ ਰਾਜੇ ਬਣ ਜਾਂਗੇ। ਹੁਣ ਇੱਕ ਦੋਨਾਂ ਦੀ ਸ਼ਰਾਬ ਪੀਤੀ ਹੋਈ ਆ ਤੇ ਹੁਣ ਇੰਨਾ ਸੋਨਾ ਤੇ ਇੰਨਾ ਪੈਸਾ ਦੇਖ ਕੇ ਬਈ ਦੂਜੇ ਬਈਏ ਦੇ ਦਿਲ 'ਚ ਵੀ ਲਾਲਚ ਆ ਗਿਆ। ਉਹ ਕਹਿੰਦਾ ਵੀ ਠੀਕ ਆ, ਕੋਈ ਗੱਲ ਨਹੀਂ। ਇਹਨਾਂ ਨੇ ਸਲਾਹ ਕਰ ਲਈ ਤੇ ਓਨੇ ਨੂੰ ਕੀ ਹੁੰਦਾ ਕਿ ਮਾੜੀ ਕਿਸਮਤ ਨੂੰ ਬਜ਼ੁਰਗ ਜਿਹੜੀ ਔਰਤ ਹੁੰਦੀ ਆ, ਉਹ ਵਿਚਾਰੀ ਰਸੋਈ ਦੇ ਵਿੱਚ ਪਾਣੀ ਪੀਣ ਲਈ ਆ ਜਾਂਦੀ ਆ। ਚਲੋ ਜਦੋਂ ਪਾਣੀ ਪੀਣ ਲਈ ਆਉਂਦੀ ਆ, ਹੁਣ ਇਹ ਪਹਿਲਾਂ ਹੀ ਸਲਾਹ ਕਰੀ ਬੈਠੇ ਸੀਗੇ ਇਹ ਉਸ ਬਜ਼ੁਰਗ ਔਰਤ ਨੂੰ ਉੱਥੇ ਦੱਬ ਲੈਂਦੇ ਆ। ਜਦੋਂ ਉਹਨੂੰ ਦੱਬ ਲੈਂਦੇ ਆ ਤਾਂ ਉਹਦਾ ਹੱਥ ਜੱਗ ਤੇ ਵੱਜਦਾ ਤੇ ਜੱਗ ਥੱਲੇ ਡਿੱਗ ਪੈਂਦਾ ਤੇ ਖੜਕਾ ਹੋ ਜਾਂਦਾ। ਜਿਹੜਾ ਹੁਣ ਬਜ਼ੁਰਗ ਆਪਦੇ ਕਮਰੇ 'ਚ ਪਿਆ ਹੋਇਆ ਸੀਗਾ, ਉਹਨੇ ਆਪਦੀ ਘਰਵਾਲੀ ਨੂੰ ਆਵਾਜ਼ ਮਾਰੀ ਵੀ ਕੀ ਹੋਇਆ, ਤਾਂ ਅੱਗੋਂ ਇਹ ਭਈਆ ਆਵਾਜ਼ ਦੇ ਦਿੰਦਾ ਵੀ ਬਾਬੂ ਜੀ ਕੁਛ ਨਹੀਂ ਹੋਇਆ, ਮੇਰੇ ਕੋਲੋਂ ਜੱਗ ਡਿੱਗ ਗਿਆ। ਉਸ ਬਜ਼ੁਰਗ ਔਰਤ ਨੂੰ ਮਾਰਨ ਤੋਂ ਬਾਅਦ ਇਹ ਉਸ ਬਜ਼ੁਰਗ ਬੰਦੇ ਵੱਲ ਵੱਧਦੇ ਆ ਤੇ ਜਾ ਕੇ ਉਹਦਾ ਸਰ੍ਹਾਣੇ ਨਾਲ ਮੂੰਹ ਨੱਪ ਲੈਂਦੇ ਆ। ਇੱਕ ਜਣਾ ਉਹਦੇ ਹੱਥ ਫੜ ਲੈਂਦਾ, ਦੂਜਾ ਦਾ ਮੂੰਹ ਨੱਪ ਲੈਂਦਾ। ਜਦੋਂ ਤੱਕ ਉਹ ਮਰਦਾ ਨਹੀਂ ਉਦੋਂ ਤੱਕ ਉਹਦਾ ਖਹਿੜਾ ਨਹੀਂ ਛੱਡਦੇ। ਹੁਣ ਜਿਹੜੀ ਉਹ ਤਿਜੋਰੀ ਸੀ ਉਹਦੀਆਂ ਚਾਬੀਆਂ ਤੁਹਾਨੂੰ ਪਤਾ ਸੀ ਵੀ ਕਿੱਥੇ ਪਈਆਂ ਨੇ, ਕਿਉਂਕਿ ਹੁਣ ਇਹ ਪੰਦਰਾਂ ਸਾਲ ਹੋ ਗਏ ਸੀ ਉਸ ਘਰ ਦੇ ਵਿੱਚ ਇਹਨੂੰ, ਇਹ ਤਾਂ ਹੁਣ ਇੰਚ ਇੰਚ ਦਾ ਭੇਤੀ ਸੀਗਾ ਉਸ ਘਰ ਦਾ। ਚਲੋ ਜੀ, ਇਹ ਚਾਬੀਆਂ ਉਹ ਤੋਂ ਚੱਕਦਾ, ਜਦੋਂ ਤਿਜੋਰੀ ਖੋਲਦਾ ਤਾਂ ਦੇਖਦਾ ਵੀ ਸੋਨਾ ਬਹੁਤ ਆ, ਉਹਦੇ ਵਿੱਚ ਹੀ ਪੰਦਰਾਂ ਲੱਖ ਰੁਪਈਆ ਪਿਆ ਹੁੰਦਾ। ਚਲੋ ਜੀ, ਇਹ ਘਰ ਦੇ ਵਿੱਚ ਉਹ ਬੈਗ ਚੱਕਦਾ ਉਹਨਾਂ ਦਾ ਤੇ ਉਸ ਬੈਗ ਦੇ ਵਿੱਚ ਸੋਨਾ ਤੇ ਪੈਸੇ ਪਾ ਲੈਂਦਾ ਤੇ ਉੱਪਰ ਇਹ ਲੀੜੇ ਕੱਪੜੇ ਪਾ ਦਿੰਦਾ ਵੀ ਕਿਸੇ ਨੂੰ ਪਤਾ ਨਾ ਲੱਗੇ। ਚਲੋ ਜੀ, ਉਸ ਤੋਂ ਬਾਅਦ ਇਹ ਉਹ ਬੈਗ ਲੈ ਕੇ ਦੋਨੇ ਜਣੇ ਰਾਤ ਨੂੰ ਦੋ ਢਾਈ ਵਜੇ ਕੋਠੀ ਚੋਂ ਬਾਹਰ ਨਿਕਲ ਜਾਂਦੇ ਆ, ਕੋਠੀ ਖੁੱਲ੍ਹੀ ਛੱਡ ਦਿੰਦੇ ਆ। ਫਿਰ ਇਹ ਕਿਸੇ ਰਿਕਸ਼ੇ ਵਾਲੇ ਕੋਲ ਜਾਂਦੇ ਆ, ਰਿਕਸ਼ੇ ਵਾਲਾ ਰਿਕਸ਼ੇ ਦੇ ਉੱਪਰ ਸੁੱਤਾ ਪਿਆ ਹੁੰਦਾ, ਉਹਨੂੰ ਉਠਾਉਂਦੇ ਆ ਵੀ ਸਾਨੂੰ ਸਟੇਸ਼ਨ ਤੱਕ ਛੱਡ ਕੇ ਆ। ਚਲੋ ਜੀ, ਹੁਣ ਰਾਤ ਦੋ ਢਾਈ ਦਾ ਟਾਈਮ ਆ, ਰਿਕਸ਼ੇ ਵਾਲਾ ਵਿਚਾਰਾ ਤੁਰ ਪਿਆ। ਹੁਣ ਇਹ ਦੋਨੇ ਜਣੇ ਰਿਕਸ਼ੇ ਤੇ ਬੈਠੇ ਜਾ ਰਹੇ ਆ ਤੇ ਰਸਤੇ 'ਚ ਦੋ ਪੁਲਿਸ ਵਾਲੇ ਖੜੇ ਆ ਚੌਂਕ ਦੇ ਵਿੱਚ, ਜਿਵੇਂ ਆਪਾਂ ਪੀਸੀਆਰ ਵਾਲੇ ਖੜੇ ਹੁੰਦੇ ਆ। ਤਾਂ ਉਹਨਾਂ ਦੋਨਾਂ ਪੁਲਿਸ ਵਾਲਿਆਂ ਦਾ ਧਿਆਨ ਪਿਆ ਕਿ ਇਸ ਦੋਨਾਂ ਭਈਆਂ ਦੇ ਲੀੜੇ ਤਾਂ ਪਾਟੇ ਪੁਰਾਣੇ ਜੇ ਆ ਤੇ ਪਰ ਇਹਨਾਂ ਕੋਲੇ ਬੈਗ ਨਵਾਂ ਤੇ ਬੈਗ ਬਹੁਤ ਮਹਿੰਗਾ ਯਾਰ। ਤਾਂ ਜਦੋਂ ਪੁਲਿਸ ਵਾਲਿਆਂ ਨੇ ਦੇਖਿਆ ਵੀ ਬੈਗ ਬਹੁਤ ਮਹਿੰਗਾ ਇਹਦੇ ਕੋਲੇ, ਤਾਂ ਪੁਲਿਸ ਵਾਲਿਆਂ ਨੂੰ ਸ਼ੱਕ ਹੋ ਗਿਆ ਵੀ ਕਿਸੇ ਦੇ ਘਰੋਂ ਇਹ ਚੋਰੀ ਕਰਕੇ ਨਾ ਆਏ ਹੋਣ। ਚਲੋ ਜੀ, ਉਹ ਰਿਕਸ਼ੇ ਨੂੰ ਆਵਾਜ਼ ਮਾਰਦੇ ਆ, ਰਿਕਸ਼ੇ ਵਾਲਾ ਰਿਕਸ਼ਾ ਰੋਕ ਲੈਂਦਾ ਤੇ ਇਹ ਕੀ ਕਰਦੇ ਆ, ਜਿੰਨੇ ਟਾਈਮ ਨੂੰ ਪੁਲਿਸ ਵਾਲੇ ਰਿਕਸ਼ੇ ਦੇ ਨੇੜੇ ਜਾਣ ਲੱਗਦੇ, ਇਹ ਦੋਨੇ ਜਣੇ ਉੱਥੋਂ ਭੱਜ ਲੈਂਦੇ ਆ। ਚਲੋ ਜੀ, ਪੁਲਿਸ ਵਾਲੇ ਪਿੱਛੇ ਲੱਗ ਜਾਂਦੇ ਆ ਤੇ ਭੱਜ ਕੇ ਇਹਨੂੰ ਫੜ ਲੈਂਦੇ ਆ। ਜਦੋਂ ਹੁਣ ਪੁਲਿਸ ਵਾਲਿਆਂ ਨੇ ਉਹ ਬੈਗ ਖੋਲ੍ਹ ਕੇ ਦੇਖਿਆ ਤਾਂ ਉਹਦੇ ਵਿੱਚ ਜਦੋਂ ਉਹਨਾਂ ਨੇ ਸੋਨਾ ਵੇਖਿਆ, ਇੰਨਾ ਦੇ ਇੰਨੇ ਪੈਸੇ ਵੇਖੇ, ਬਈ ਉਹਨਾਂ ਦੇ ਹੋਸ਼ ਉੱਡ ਗਏ ਵੀ ਆਹ ਕੀ। ਉਸ ਤੋਂ ਬਾਅਦ ਇਹ ਸੀਆਈ ਸਟਾਫ ਕੋਲੇ ਲੈ ਜਾਂਦੀ ਚੱਕ ਕੇ। ਜਦੋਂ ਉੱਥੇ ਇਹਨਾਂ ਦੇ ਜਾ ਕੇ ਉਹ ਤਫਤੀਸ਼ ਕਰਦੇ ਆ, ਮਾੜਾ ਜਿਹਾ ਪਟਾ ਫੇਰਦੇ ਆ, ਤਾਂ ਜਿਹੜਾ ਦੂਜਾ ਭਈਆ ਹੁੰਦਾ ਉਹ ਪਟਕ ਦੇ ਨੇ ਮੰਨ ਜਾਂਦਾ ਵੀ ਅਸੀਂ ਕਤਲ ਕਰਕੇ ਆਏ ਆ ਤੇ ਉਹਨਾਂ ਦੇ ਘਰੋਂ ਇਹ ਪੈਸਾ ਸਾਰਾ ਕੁਝ ਚੱਕ ਕੇ ਲਿਆਏ ਆ। ਜਦੋਂ ਪੁਲਿਸ ਨਾਲ ਜਾਂਦੀ ਆ ਉਸ ਕੋਠੀ 'ਚ, ਜਦੋਂ ਪੁਲਿਸ ਐਂਟਰ ਹੁੰਦੀ, ਉਹ ਦੇਖਦੇ ਆ ਵੀ ਆਹ ਕੀ ਯਾਰ, ਉਹ ਬਜ਼ੁਰਗ ਜੋੜਾ ਉੱਥੇ ਮਰਿਆ ਪਿਆ ਹੁੰਦਾ। ਫਿਰ ਚਲੋ ਜੀ, ਇਹ ਭਈਆ ਦੱਸਦਾ ਕਿ ਇਸ ਤਰ੍ਹਾਂ ਕਰਕੇ ਵੀ ਜਿਹੜਾ ਮੇਰਾ ਮਾਲਕ ਆ ਵੀ ਉਹ ਤਾਂ ਪਾਕਿਸਤਾਨ ਗਿਆ ਹੋਇਆ। ਚਲੋ ਜੀ, ਦੋ ਤਿੰਨ ਦਿਨਾਂ ਬਾਅਦ ਜਿਹੜਾ ਮੁੰਡਾ ਹੁੰਦਾ ਉਹ ਮੁੜ ਕੇ ਆ ਜਾਂਦਾ। ਜਦੋਂ ਮੁੜ ਕੇ ਆਉਂਦਾ ਤੇ ਕੋਠੀ ਬੰਦ, ਤਾਲਾ ਲੱਗਿਆ ਹੁੰਦਾ। ਚਲੋ ਜੀ, ਆਂਢ ਗੁਆਂਢ ਦੱਸਦਾ ਵੀ ਇਸ ਤਰ੍ਹਾਂ ਕਰਕੇ ਵੀ ਤੇਰੇ ਮਾਂ ਪਿਓ ਦੀ ਮੌਤ ਹੋ ਗਈ। ਚਲੋ ਜੀ, ਥਾਣੇ ਜਾਂਦਾ, ਉਸ ਤੋਂ ਬਾਅਦ ਡੈੱਡ ਬਾਡੀ ਦਾ ਸੰਸਕਾਰ ਕੀਤਾ ਜਾਂਦਾ। ਪਰ ਸੰਸਕਾਰ ਤੱਕ ਉਸ ਬੰਦੇ ਨੂੰ ਨਹੀਂ ਸੀ ਪਤਾ ਕਿ ਇਹ ਕਤਲ ਕਿਹਨੇ ਕੀਤੇ ਆ। ਸੰਸਕਾਰ ਹੋਣ ਤੋਂ ਬਾਅਦ ਪੁਲਿਸ ਦੱਸਦੀ ਆ ਵੀ ਜਿਹੜੇ ਤੇਰੇ ਮਾਂ ਪਿਓ ਦੇ ਕਤਲ ਹੋਏ ਆ ਉਹ ਤੁਹਾਡੇ ਨੌਕਰ ਨੇ ਕੀਤੇ ਆ। ਬਾਈ ਜਦੋਂ ਉਸ ਬੰਦੇ ਨੂੰ ਇਸ ਗੱਲ ਦਾ ਪਤਾ ਲੱਗਿਆ ਵੀ ਜਿਹੜੇ ਇਹ ਕਤਲ ਆ ਉਹ ਸਾਡੇ ਨੌਕਰ ਨੇ ਕੀਤੇ ਆ, ਤਾਂ ਬਾਈ ਉਹ ਬੰਦਾ ਥਾਣੇ ਦੇ ਵਿੱਚ ਧਾਹਾਂ ਮਾਰ ਮਾਰ ਕੇ ਰੋਂਦਾ ਕਿ ਇਸ ਬੰਦੇ ਨੂੰ ਮੇਰੇ ਮਾਂ ਪਿਓ ਨੇ ਪੁੱਤ ਬਣਾ ਕੇ ਪਾਲਿਆ, ਪੰਦਰਾਂ ਸਾਲ ਇਹ ਸਾਡੇ ਘਰ ਦੇ ਵਿੱਚ ਰਿਹਾ, ਕਦੇ ਅਸੀਂ ਇਹਦੇ ਨਾਲ ਕੋਈ ਤੇਰ ਮੇਰ ਨਹੀਂ ਕੀਤੀ ਤੇ ਇਸ ਬੰਦੇ ਨੇ ਇੰਨਾ ਵੱਡਾ ਜ਼ੁਲਮ ਕੀਤਾ। ਚਲੋ ਜੀ, ਉਸ ਤੋਂ ਬਾਅਦ ਭਈਆ ਉੱਥੇ ਥਾਣੇ 'ਚ ਮਾਫੀਆਂ ਮੰਗਦਾ, ਹੱਥ ਜੋੜਦਾ ਵੀ ਮੈਨੂੰ ਮਾਫ ਕਰ ਦਿਓ। ਉਹ ਕਹਿੰਦਾ ਵੀ ਹੁਣ ਤੈਨੂੰ ਮਾਫੀ ਨਹੀਂ ਮਿਲਣੀ। ਚਲੋ ਜੀ, ਉਸ ਤੋਂ ਬਾਅਦ ਕੇਸ ਚੱਲਦਾ ਤਾਂ ਉਸ ਭਈਏ ਨੂੰ ਉਮਰ ਕੈਦ ਹੁੰਦੀ ਹੈ। ਹੁਣ ਇਹ ਕਹਾਣੀ ਸਾਡੇ ਤੱਕ ਕਿਵੇਂ ਪਹੁੰਚੀ, ਤੁਸੀਂ ਇਹ ਸੋਚ ਰਹੇ ਹੋਵੋਗੇ।
ਇਹ ਕਹਾਣੀ ਸਾਡੇ ਤੱਕ ਇਸ ਤਰ੍ਹਾਂ ਪਹੁੰਚਦੀ ਆ ਕਿ ਜਿਹੜੀ ਜੇਲ੍ਹ ਦੇ ਵਿੱਚ ਭਈਆ ਹੁੰਦਾ, ਉਸੇ ਜੇਲ੍ਹ ਦੇ ਵਿੱਚ ਇੱਕ ਮੋਹਾਲੀ ਸਾਈਡ ਦਾ ਬੰਦਾ ਵੀ ਸਜ਼ਾ ਕੱਟ ਰਿਹਾ ਹੁੰਦਾ। ਜਦੋਂ ਉਹਦੀ ਇਸ ਭਈਏ ਨਾਲ ਮੁਲਾਕਾਤ ਹੁੰਦੀ ਆ ਤਾਂ ਉਹ ਪੰਜਾਬੀ ਭਰਾ ਪੁੱਛਦਾ ਵੀ ਤੂੰ ਕਿਵੇਂ ਜੇਲ੍ਹ ਵਿੱਚ ਆਇਆ? ਤਾਂ ਉਹ ਭਈਆ ਆਪਦੇ ਮੂੰਹੋਂ ਸਾਰਾ ਕੁਝ ਦੱਸਦਾ ਕਿ ਅਸੀਂ ਆਹ ਕਾਂਡ ਕਰ ਬੈਠੇ ਸੀਗੇ, ਇਸ ਕਰਕੇ ਸਾਨੂੰ ਉਮਰ ਕੈਦ ਹੋਈ ਹੈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ, ਵੱਧ ਤੋਂ ਵੱਧ ਲੋਕ ਸੁਚੇਤ ਹੋਣ ਕਿ ਜਿਨ੍ਹਾਂ ਨੇ ਭਈਆਂ ਨੂੰ ਘਰੇ ਪੁੱਤ ਬਣਾ ਕੇ ਰੱਖਿਆ ਹੋਇਆ, ਆਪਦੇ ਘਰ ਦੇ ਬੈੱਡਾਂ ਤੱਕ ਉਹਨਾਂ ਨੂੰ ਵਾੜਿਆ ਹੋਇਆ, ਉਹ ਸੁਚੇਤ ਹੋ ਜਾਣ ਕਿ ਪੈਸਾ ਬਹੁਤ ਵੱਡੀ ਚੀਜ਼ ਆ। ਪੈਸੇ ਨੂੰ ਵੇਖ ਕੇ ਵੱਡੇ ਵੱਡੇ ਲੋਕਾਂ ਦੇ ਦਿਮਾਗ ਖਰਾਬ ਹੋ ਜਾਂਦੇ ਆ। ਕਿਤੇ ਆਪਦੇ ਪਰਿਵਾਰ ਦਾ ਨੁਕਸਾਨ ਨਾ ਕਰਾ ਲਿਓ। ਇਸ ਕਰਕੇ ਇਹਨਾਂ ਨੂੰ ਜ਼ਿਆਦਾ ਸਿਰ ਤੇ ਨਾ ਚੜਾਓ, ਆਪਦੇ ਬੈੱਡਾਂ ਤੱਕ, ਆਪਦੇ ਘਰ ਦੇ ਅੰਦਰ ਤੱਕ ਨਾ ਵੜਨ ਦਿਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।